ਇਹ ਜਿਹੜਾ ਸੂਟ ਕੇਸ ਹੁੰਦਾ, ਏਅਰਪੋਰਟ ਤੇ ਕੋਈ ਲੈ ਕੇ ਚੱਲਿਆ ਸੀ, ਉਹਨੂੰ ਖੋਲ ਰਹੇ ਨੇ ਏਅਰਪੋਰਟ ਵਾਲੇ। ਆਹ ਦੇਖੋ, ਜਦ ਉਹਦੀ ਤਹਿ ਪੱਟੀ, ਇਹਦੇ ਥੱਲਿਓਂ ਦੇਖਿਓ ਕੀ ਨਿਕਲਦਾ। ਮੈਂ ਖਾਸ ਕਰ ਜਿਹੜੇ ਜਹਾਜ਼ਾਂ 'ਚ ਸਫ਼ਰ ਕਰਦੇ ਨੇ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀਰਾਂ ਨੂੰ, ਕਿਸੇ ਦਾ ਸਮਾਨ ਫੜਨ ਤੋਂ ਪਹਿਲਾਂ ਸੌ ਵਾਰ ਸੋਚ ਲਿਓ। ਚਾਹੇ ਕੋਈ ਰਿਸ਼ਤੇਦਾਰ ਆ, ਕੋਈ ਭੈਣ ਭਾਈ ਆ, ਉਹਨੂੰ ਪੈਸੇ ਦੇ ਦਿਓ ਵੀ ਲੈ ਮੇਰਾ ਵੀਰ ਪੋਸਟ ਕਰ ਦੇ, ਮੈਂ ਨਹੀਂ ਲਿਜਾ ਸਕਦਾ। ਹੁਣ ਆਹ ਸੂਟ ਕੇਸ ਦੇ ਵਿੱਚ ਪਾ ਕੇ ਚਾਰ ਕੱਪੜੇ ਕਿਸੇ ਨੇ ਫੜਾਤਾ ਵੀ ਲੈ ਵੀਰ, ਸਾਡੀ ਕੁੜੀ ਦਾ ਵਿਆਹ, ਸਾਡੇ ਮੁੰਡੇ ਦਾ ਵਿਆਹ, ਸਾਡੇ ਚਾਰ ਕੱਪੜੇ ਲੈ ਜਾ, ਸੂਟ ਕੇਸ ਲੈ ਜਾ ਸਾਡਾ। ਹੁਣ ਤੁਸੀਂ ਦੱਸੋ ਵੀ ਤੁਸੀਂ ਤੁਹਾਡੇ ਕੋਲ ਕਿਹੜੀ ਮਸ਼ੀਨ ਆ ਜਿਹਨਾਂ ਤੁਸੀਂ ਸੂਟ ਕੇਸ ਚੈੱਕ ਕਰ ਲੈਂਗੇ ਹੋ? ਵੀ ਕੱਪੜੇ ਦਾ ਝਾੜ ਕੇ ਚੈੱਕ ਕਰ ਲੂ ਬੰਦਾ, ਇਹਦੇ ਵਿੱਚ ਕਿਹੜੀ ਘਰਾਂ ਦੇ ਵਿੱਚ ਆਪਣੇ ਮਸ਼ੀਨ ਹੁੰਦੀ ਆ ਜਿਹੜੀ ਚੈੱਕ ਕਰ ਲਾਂਗੇ? ਲੋਕਾਂ ਦਾ ਪੈਸੇ ਨੇ ਜ਼ਮੀਰ ਖਤਮ ਕਰਤਾ, ਲੋਕਾਂ ਦੀ ਸੋਚ ਇਹ ਖਤਮ ਕਰਤੀ, ਰਿਸ਼ਤੇ ਹੀ ਖਤਮ ਕਰਤੇ। ਹੁਣ ਆ ਜਿਹੜੇ ਬੰਦੇ ਨੂੰ ਫੜਾਇਆ ਟੇਚੀ, ਜਿਹੜਾ ਲੈ ਕੇ ਜਾ ਰਿਹਾ, ਆਹ ਦੇਖ ਲਓ ਵਿੱਚੋਂ ਕੀ ਨਿਕਲਦਾ। ਉਹਦੀ ਤਾਂ ਜ਼ਿੰਦਗੀ ਖਤਮ ਕਰਤੀ ਕਿ ਨਾ, ਉਹਦੇ ਤਾਂ ਬੱਚੇ ਰੁਲ ਗਏ, ਉਹਦਾ ਪਰਿਵਾਰ ਰੁਲ ਗਿਆ, ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਲੰਘ ਜਾਂਦੀ ਆ। ਦੇਖੋ ਲੋਕ ਪੈਸੇ ਖਾਤਰ ਕਿੱਡੇ ਘਟੀਆ ਕੰਮਾਂ ਤੇ ਉਤਰੇ ਆਏ। ਆਹ ਡਰੱਗ ਨਿਕਲੀ ਆ ਟੇਚੀ ਦੇ ਵਿੱਚੋਂ, ਤੁਹਾਡੇ ਸਾਹਮਣੇ ਆ। ਐਕਸਰੇ ਵਾਲੀਆਂ ਮਸ਼ੀਨਾਂ ਸਾਰਾ ਕੁਝ ਦੱਸ ਦਿੰਦੀਆਂ ਨੇ ਏਅਰਪੋਰਟ ਤੇ।